ਮੀਂਹ ਠੰਡ ਉਡੀਕ ਰਹੇ ਸੱਜਣਾ ਮਿੱਤਰਾਂ ਲਈ ਇੱਕ ਚੰਗੀ ਖਬਰ ਹੈਗੀ। ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਗਿਆਰਾਂ ਦਸੰਬਰ ਦੋ ਹਜ਼ਾਰ ਪੱਚੀ ਤੇ ਟਾਈਮ ਕਰੀਬ ਸ਼ਾਮ ਦੇ ਰਾਤ ਦੇ ਸੱਤ ਵਜਣ ਜਾ ਰਹੇ ਨੇ। ਗੱਲਬਾਤ ਮੌਸਮ ਮੀਂਹ ਠੰਡ ਨੂੰ ਲੈ ਕੇ ਕਰਾਂਗੇ। ਠੰਡ ਵਿੱਚ ਕਦੋਂ ਵਾਧਾ ਹੋ ਸਕਦਾ? ਮੀਂਹ ਵਾਲਾ ਸਿਸਟਮ ਵੀ ਇੱਕ ਆਉਂਦਾ ਦਿਖਾਈ ਦੇ ਰਿਹਾ ਹੈਗਾ, ਜਿਸ ਦੇ ਚੱਲਦਿਆਂ ਠੰਡ ਵਿੱਚ ਜਿਹੜਾ ਹੋਰ ਵਾਧਾ ਦੇਖਣ ਨੂੰ ਮਿਲ ਸਕਦਾ। ਹਾਲ ਫਿਲਹਾਲ ਪਿਛਲੇ ਲੰਮੇ ਵਕਫੇ ਦੀ ਗੱਲ ਕੀਤੀ ਜਾਵੇ ਤਾਂ ਲਗਭਗ ਮਹੀਨੇ ਡੇਢ ਮਹੀਨੇ ਤੋਂ ਝੋਨਾ ਵੱਢਣ ਤੋਂ ਲੈ ਕੇ ਕਣਕਾਂ ਬੀਜਣ ਤੱਕ ਜਾਂ ਹੁਣ ਤੱਕ ਪੰਜਾਬ ਵਿੱਚ ਲੰਮੇ ਸਮੇਂ ਤੋਂ ਪਹਾੜ ਤੇ ਪੱਛੋਂ ਦੀਆਂ ਖੁਸ਼ਕ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਜਿਹਦਾ ਕਰਕੇ ਕਣਕਾਂ ਵੀ ਐਤਕੀ ਗੇਤਾ ਪਾਣੀ ਭਰਨ ਲੱਗ ਗਏ ਸੀ, ਮਤਲਬ ਕਿ ਵਾਹਣ ਵੀ ਜਿਹੜੇ ਸੁੱਕਣੇ ਸ਼ੁਰੂ ਹੋ ਗਏ ਸੀ ਗੇਤੇ। ਸੋ ਇਹ ਜਿਹੜੀ ਹਵਾ ਗੀ ਹੁਣ ਲੰਮੇ ਸਮੇਂ ਤੋਂ ਪਹਾੜ ਤੇ ਪੱਛੋਂ ਦੀ ਖੁਸ਼ਕ ਠੰਡੀ ਹਵਾ ਚੱਲ ਰਹੀ ਸੀ, ਉਹ ਬੀਤੀ ਕੱਲ ਤੋਂ ਥੋੜੀ ਮੱਠੀ ਪੈ ਚੁੱਕੀ ਹੈਗੀ ਤੇ ਅਗਲੇ ਤਿੰਨ ਚਾਰ ਦਿਨ ਵੀ ਲਗਭਗ ਚੌਦਾਂ ਪੰਦਰਾਂ ਦਸੰਬਰ ਤੱਕ ਇਹ ਹਵਾ ਮੱਠੀ ਰਹੂਗੀ, ਜਿਹਦਾ ਕਰਕੇ ਦਿਨ ਦੇ ਵਿੱਚ ਜਿਹੜਾ ਹਲਕਾ ਹਲਕਾ ਧੁੰਦਲਾਪਣ ਵੀ ਦੇਖਣਾ ਸ਼ੁਰੂ ਹੋ ਜਾਊਗਾ ਤੇ ਮੋਇਸਚਰ ਵੀ ਵਧੂਗਾ, ਨਮੀ ਵੀ ਵਧੂਗੀ। ਹਲਕੇ ਹਲਕੇ ਪੁਰੇ ਦੇ ਬੁੱਲੇ ਵੀ ਜਿਹੜੇ ਇੱਕ ਅੱਧੀ ਵਾਰੀ ਚੱਲ ਸਕਦੇ ਆ, ਜਿਹਦੇ ਕਾਰਨ ਨਮੀ ਵਧੂਗੀ। ਨਮੀ ਵਧੂਗੀ ਤਾਂ ਸਿੱਧਾ ਜਿਹਾ ਜਿਹੜਾ ਅੰਦਾਜ਼ਾ ਹੈਗਾ ਕਿ ਧੁੰਦ ਵੀ ਜਿਹੜੀ ਕੁਝ ਖੇਤਰਾਂ 'ਚ ਥੋੜੇ ਅਗਲੇ ਤਿੰਨ ਚਾਰ ਜਿਹੜੀਆਂ ਕੁਝ ਸਵੇਰਾਂ ਨੇ ਜਿਹੜੀਆਂ ਦਸਤਕ ਦੇ ਸਕਦੀ ਹੈ, ਧੁੰਦ ਦੇ ਚਾਂਸ ਰਹਿਣਗੇ ਥੋੜੇ ਬਹੁਤ ਖੇਤਰਾਂ 'ਚ। ਹਾਲਾਂਕਿ ਜਿਹੜੀ ਧੁੰਦ ਹੈਗੀ ਉਹ ਵਾਈਡ ਏਰੀਆ ਨੂੰ ਕਵਰ ਨਹੀਂ ਕਰੂਗੀ, ਨਾ ਪ੍ਰੋਲੋਂਗਡ ਹੋ, ਮਤਲਬ ਕਿ ਲੰਮਾ ਸਮਾਂ ਚੱਲੂਗੀ। ਵਾਈਡ ਏਰੀਆ ਨੂੰ ਕਵਰ ਇਸ ਕਰਕੇ ਨਹੀਂ ਕਰੂਗੀ ਕਿਉਂਕਿ ਬੱਦਲਵਾਈ ਗੁਜ਼ਰਦੀ ਰਹਿਣੀ ਆ ਅਸਮਾਨ ਦੇ ਉੱਪਰ ਜੀ ਟੁੱਟਵੀਂ ਜੀ, ਉਹਦਾ ਕਰਕੇ ਵੱਡੇ ਪੱਧਰ ਤੇ ਧੁੰਦ ਦੀ ਸੰਭਾਵਨਾ ਨਹੀਂ ਹੈਗੀ। ਹਾਲਾਂਕਿ ਅਗਲੀਆਂ ਆਉਂਦੀਆਂ ਤਿੰਨ ਚਾਰ ਜਾਂ ਚਾਰ ਪੰਜ ਸਵੇਰਾਂ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਹਲਕੀ ਦਰਮਿਆਨੀ, ਕਿਤੇ ਕਿਤੇ ਸੰਘਣੀ ਧੁੰਦ ਦਿਖਾਈ ਦੇ ਸਕਦੀ ਆ। ਬੀਤੀ ਕੱਲ੍ਹ ਤੋਂ ਹਵਾ ਦੀ ਰਫ਼ਤਾਰ ਮੱਠੀ ਪੈਂਦਿਆਂ ਹੀ ਜਿਹੜੀ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਜਾਂ ਯੂਪੀ ਵਾਲੇ ਜਿਹੜੇ ਪਹਾੜਾਂ ਨਾਲ ਲੱਗਦੇ ਇਲਾਕੇ ਨੇ, ਉਹਨਾਂ ਵਿੱਚ ਹਲਕੀ ਹਲਕੀ ਧੁੰਦ ਕਿਤੇ ਕਿਤੇ ਪੈਚੇਜ ਬਣਨੇ ਸ਼ੁਰੂ ਹੋ ਚੁੱਕੇ ਆ। ਤਾਂ ਆਉਂਦੀਆਂ ਤਿੰਨ ਚਾਰ ਸਵੇਰਾਂ ਜਾਂ ਚਾਰ ਪੰਜ ਸਵੇਰਾਂ ਜਿਹੜੇ ਹਵਾ ਦੀ ਰਫ਼ਤਾਰ ਮੱਠੀ ਰਹੂਗੀ, ਜਿਹਦਾ ਕਰਕੇ ਧੁੰਦ ਬਣਨ ਦੇ ਅਸਾਰ ਥੋੜੇ ਬਹੁਤ ਖੇਤਰਾਂ ਵਿੱਚ ਦਿਖਾਈ ਦੇ ਰਿਹਾ। ਹਾਲਾਂਕਿ ਵੱਡੇ ਪੱਧਰ ਤੇ ਸਾਰੇ ਇਲਾਕਿਆਂ 'ਚ ਧੁੰਦ ਨਹੀਂ ਹੋਊਗੀ। ਸੋ ਮੀਂਹ ਵਾਲੇ ਪੱਖ ਤੋਂ ਗੱਲ ਕੀਤੀ ਜਾਵੇ, ਇੱਕ ਸਿਸਟਮ ਆ ਰਿਹਾ ਹੈਗਾ ਉੱਨੀ, ਵੀਹ, ਇੱਕੀ ਦਸੰਬਰ ਦੇ ਲਾਗੇ। ਇਹ ਸਿਸਟਮ ਪਹਾੜੀ ਖੇਤਰਾਂ 'ਚ ਚੰਗੀ ਬਰਫ਼ਬਾਰੀ ਦੇਊਗਾ, ਜਿਹਦੇ ਕਾਰਨ ਠੰਡ ਵਿੱਚ ਚੰਗਾ ਵਾਧਾ ਦੇਖਣ ਨੂੰ ਮਿਲੂਗਾ। ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਬਹੁਤ ਹੀ ਚੰਗੀ ਗਿਰਾਵਟ ਦੀ ਜਿਹੜੀ ਉਮੀਦ ਬਣਦੀ ਦਿਖਾਈ ਦੇ ਰਹੀ ਹੈਗੀ। ਉਮੀਦ ਇਹ ਵੀ ਜਾਪ ਰਹੀ ਹੈ, ਹੋ ਸਕਦਾ ਹੈ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਕੁਝ ਖੇਤਰਾਂ 'ਚ ਮੀਂਹ ਦੀ ਹਲਕੀ ਕਾਰਵਾਈ ਵੀ ਦੇ ਦੇ ਕੇ ਜਾਵੇ, ਉਹਦੇ ਨਾਲ ਜਿਹੜਾ ਠੰਡ ਵਿੱਚ ਚੋਖਾ ਵਾਧਾ ਦੇਖਣ ਨੂੰ ਮਿਲ ਸਕਦਾ। ਜੇ ਸਿਸਟਮ ਦੇ ਗੁਜ਼ਰਨ ਤੋਂ ਬਾਅਦ ਪਹਾੜ ਤੇ ਪੱਛੋਂ ਦੀਆਂ ਹਵਾਵਾਂ ਚੱਲਦੀਆਂ ਨੇ ਤਾਂ ਕੋਰਾ ਪੈਣ ਦੇ ਅਸਾਰ ਵੀ ਬਣ ਸਕਦੀ ਹੈ। ਜੇ ਹਵਾ ਦੀ ਰਫ਼ਤਾਰ ਮੱਠੀ ਰਹਿੰਦੀ ਹੈ ਤਾਂ ਧੁੰਦ ਜਿਹੜੀ ਦਸਤਕ ਦੇ ਸਕਦੀ ਹੈ ਵੱਡੇ ਪੱਧਰ ਤੇ। ਸੋ ਹਾਲ ਫਿਲਹਾਲ ਇੰਨੀ ਕੁ ਕਹਾਣੀ ਆ, ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਕੋਈ ਵੱਡੀ ਗਿਰਾਵਟ ਦੀ ਸੰਭਾਵਨਾ ਉੱਨੀ ਵੀਹ ਦਸੰਬਰ ਤੱਕ ਨਹੀਂ ਹੈਗੀ ਗੀ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।